ਅਕਾਲੀ ਦਲ ਨੇ ਨਹਿਲੇ ਤੇ ਦਹਿਲਾ ਮਾਰ ਦਿੱਤਾ। ਮਹਿੰਦਰ ਸਿੰਘ ਕੇਪੀ ਅਕਾਲੀ ਦਲ 'ਚ ਜੁਆਇਨ ਕਰਵਾਏ ਗਏ ਔਰ ਜੁਆਇਨਿੰਗ ਕਰਾਉਣ ਤੋਂ ਬਾਅਦ ਹੀ ਅਕਾਲੀ ਦਲ ਵੱਲੋਂ ਜਲੰਧਰ ਲੋਕ ਸਭਾ ਹਲਕੇ ਤੋਂ ਟਿਕਟ ਦੇ ਦਿੱਤੀ ਗਈ। ਮਹਿੰਦਰ ਕੇਪੀ, ਜਿਨ੍ਹਾਂ ਨੂੰ ਬਾਰੇ ਇਹ ਸੋਚਿਆ ਜਾ ਰਿਹਾ ਸੀ ਕਿ ਸਿਆਸੀ ਪੱਧਰ ਦੇ ਉੱਤੇ ਹੁਣ ਉਹ ਖਾਮੋਸ਼ ਨੇ, ਸਿਆਸੀ ਪੱਧਰ ਦੇ ਉੱਤੇ ਹੁਣ ਉਹ ਐਕਟਿਵ ਨਹੀਂ ਹੋਣਗੇ, ਉਹ ਮਹਿੰਦਰ ਕੇਪੀ ਹੁਣ ਸਿਆਸਤ ਵਿੱਚ ਦੁਬਾਰਾ ਉਤਰ ਆਏ ਨੇ ਔਰ ਉਤਰਨ ਦੇ ਸਾਰ ਹੀ ਮਹਿੰਦਰ ਕੇਪੀ ਦੇ ਫੇਰੇ ਟੋਰੇ ਸ਼ੁਰੂ ਹੋ ਗਏ ਨੇ, ਚਾਲੇ ਸ਼ੁਰੂ ਹੋ ਗਏ ਨੇ ਔਰ ਇਸੇ ਦੇ ਮੱਦੇਨਜ਼ਰ ਮਹਿੰਦਰ ਕੇਪੀ ਲੰਘੇ ਕੱਲ ਡੇਰਾ ਬੱਲਾਂ ਪਹੁੰਚਦੇ ਨੇ। ਜਲੰਧਰ ਲੋਕ ਸਭਾ ਹਲਕਾ ਦੇ ਵਿੱਚ ਡੇਰਾ ਬੱਲਾਂ ਦਾ ਮਹੱਤਵ ਕੌਣ ਨਹੀਂ ਜਾਣਦਾ? ਹਰ ਕੋਈ ਡੇਰਾ ਬੱਲਾਂ ਪਹੁੰਚਣਾ ਚਾਹੁੰਦਾ ਹੈ, ਹਰ ਕੋਈ ਡੇਰਾ ਬੱਲਾਂ ਜਾ ਕੇ ਦਰਸ਼ਨ ਦਿਦਾਰੇ ਕਰਨਾ ਚਾਹੁੰਦਾ ਹੈ, ਪਰ ਆਖਿਰਕਾਰ ਡੇਰਾ ਬੱਲਾਂ 'ਚ ਹੈ ਕੀ? ਬੜੀਆਂ ਕੰਟਰੋਵਰਸੀਜ਼ ਖੜੀਆਂ ਹੋਈਆਂ ਨੇ, ਬੜੀਆਂ ਕੰਟਰੋਵਰਸੀਜ਼ ਚੱਲੀਆਂ ਨੇ ਡੇਰਾ ਬੱਲਾਂ ਨੂੰ ਲੈ ਕੇ। ਡੇਰਾ ਬੱਲਾਂ ਹੀ ਸਿਰਫ ਨਹੀਂ, ਸਗੋਂ ਡੇਰਾ ਬਿਆਸ ਨੂੰ ਲੈ ਕੇ ਬਹੁਤ ਕੰਟਰੋਵਰਸੀਜ਼ ਚੱਲੀਆਂ ਨੇ। ਇਸ ਤੋਂ ਪਹਿਲਾਂ ਡੇਰਾ ਸਿਰਸਾ ਨੂੰ ਲੈ ਕੇ ਬੜੀਆਂ ਕੰਟਰੋਵਰਸੀਜ਼ ਚੱਲਦੀਆਂ ਆ ਰਹੀਆਂ ਨੇ। ਇੱਕ ਵੱਡਾ ਵੋਟ ਬੈਂਕ ਮੰਨਿਆ ਜਾਂਦਾ ਆ ਡੇਰਾਵਾਦ। ਡੇਰਿਆਂ ਦੇ ਅੰਦਰ ਵੋਟਰਸ ਦੀ ਸ਼ਮੂਲੀਅਤ ਜਿਹੜੀ ਹੈ ਉਹ ਭਾਰੀ ਭਰਕਮ ਮਾਤਰਾ ਦੇ ਵਿੱਚ ਹੁੰਦੀ ਹੈ ਔਰ ਜਦੋਂ ਇੱਕ ਵਿਅਕਤੀ ਵਿਸ਼ੇਸ਼ ਜਾਂ ਫਿਰ ਇੱਕ ਸਮੂਹ ਇੱਕ ਵੱਡੀ ਮਾਤਰਾ ਦੇ ਵਿੱਚ ਲੋਕਾਂ ਦੇ ਗੱਠ ਨੂੰ ਤੋਰ ਰਿਹਾ ਹੋਵੇ, ਉਹਨਾਂ ਦਾ ਸੰਚਾਲਨ ਕਰ ਰਿਹਾ ਹੋਵੇ, ਤਾਂ ਵੱਧ ਕਰਕੇ ਸੌਖ ਹੋ ਜਾਂਦੀ ਹੈ ਇਸ ਮਾਮਲੇ ਦੇ ਵਿੱਚ ਕਿ ਇੱਕ ਪਾਸੇ ਵੱਲ ਉਹਨਾਂ ਲੋਕਾਂ ਦਾ ਰੁਝਾਨ ਕੀਤਾ ਜਾਵੇ। ਸ਼ਾਇਦ ਉਸੇ ਚੀਜ਼ ਦਾ ਫਾਇਦਾ ਲੈਣ ਵਾਸਤੇ ਸਿਆਸਤਦਾਨ ਡੇਰਿਆਂ ਦੇ ਵਿੱਚ ਪਹੁੰਚਦੇ ਨੇ। ਉਸੇ ਦੇ ਮੱਦੇਨਜ਼ਰ ਲੰਘੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਜਲੰਧਰ ਲੋਕ ਸਭਾ ਹਲਕਾ ਤੋਂ ਉਮੀਦਵਾਰ ਮਹਿੰਦਰ ਕੇਪੀ ਆਪਣੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਲੈ ਕੇ ਤੇ ਡੇਰਾ ਬੱਲਾਂ ਪਹੁੰਚ ਜਾਂਦੇ ਨੇ। ਡੇਰਾ ਬੱਲਾਂ ਪਹੁੰਚ ਕੇ ਨਤਮਸਤਕ ਹੁੰਦੇ ਨੇ, ਚਾਹ ਪਾਣੀ ਦਾ ਲੰਗਰ ਛਕਦੇ ਨੇ। ਉਸ ਤੋਂ ਬਾਅਦ ਡੇਰਾ ਮੁਖੀ ਦੇ ਨਾਲ ਮੁਲਾਕਾਤ ਹੁੰਦੀ ਹੈ ਤੇ ਨਾਲੋਂ ਨਾਲ ਹੱਥ ਦੇ ਵਿੱਚ ਮਠਿਆਈਆਂ ਫੜ ਕੇ ਤੇ ਅਗਾਂਹ ਵੱਲ ਨੂੰ ਫੇਰਾ ਕੱਢ ਲਿਆ ਜਾਂਦਾ। ਕਹਿਣ ਨੂੰ ਤਾਂ ਦਰਸ਼ਨ ਕੀਤੇ ਗਏ ਨੇ, ਪਰ ਦਰਸ਼ਨ ਹੋਏ ਨੇ ਜਾਂ ਫਿਰ ਕੋਈ ਹੋਰ ਪ੍ਰੋਗਰਾਮ ਤੈਅ ਹੋਇਆ ਆ, ਇਹ ਅੰਦਰੂਨੀ ਗੱਲਾਂ ਨੇ। ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਉਹ ਵੀ ਸਾਹਮਣੇ ਆ ਜਾਣ, ਪਰ ਫਿਲਹਾਲ ਡੇਰਾ ਬੱਲਾਂ ਜਾ ਕੇ ਤੇ ਦਰਸ਼ਨ ਦਿਦਾਰੇ ਹੋਏ ਨੇ। ਨਾ ਸਿਰਫ ਮਹਿੰਦਰ ਕੇਪੀ, ਸਗੋਂ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਕੁੜਮ ਚਰਨਜੀਤ ਸਿੰਘ ਚੰਨੀ ਵੀ ਡੇਰਾ ਬੱਲਾਂ ਦੇ ਵੱਲ ਖਾਸੇ ਜਾਂਦੇ ਰਹੇ ਨੇ। ਹਾਲਾਂਕਿ ਉਹਨਾਂ ਦਾ ਤਾਂ ਵਿਵਾਦ ਵੀ ਡੇਰਾ ਬੱਲਾਂ ਦੇ ਨਾਲ ਜੁੜਿਆ ਹੋਇਆ, ਕਰੋੜਾਂ ਰੁਪਇਆਂ ਦਾ ਵਿਵਾਦ ਹੈ ਤੇ ਉਸ ਵਿਵਾਦ ਨੂੰ ਲੈ ਕੇ ਲਗਾਤਾਰ ਉਹਨਾਂ ਦੇ ਉੱਤੇ ਨਿਸ਼ਾਨੇ ਸਾਧੇ ਜਾਂਦੇ ਰਹੇ ਨੇ। ਪਰ ਹੁਣ ਉਹਨਾਂ ਦੇ ਰਿਸ਼ਤੇਦਾਰ ਮਹਿੰਦਰ ਕੇਪੀ ਨੇ ਵੀ ਉਹੀ ਰਾਹ ਫੜਿਆ ਤੇ ਡੇਰਾ ਬੱਲਾਂ ਵੱਲ ਜਾਣਾ ਉਹਨਾਂ ਨੂੰ ਸਹੀ ਲੱਗਿਆ। ਪਰ ਵੱਡਾ ਸਵਾਲ ਇਹ ਖੜਦਾ ਕਿ ਪੰਥਕ ਪਾਰਟੀ ਦੇ ਲੀਡਰ, ਉਹ ਪੰਥਕ ਪਾਰਟੀ ਜਿਹੜੀ ਕਹਿੰਦੀ ਕਿ ਅਸੀਂ ਗੁਰੂ ਸਾਹਿਬ ਦੇ ਸਿਧਾਂਤ ਨੂੰ ਮੰਨਦੇ ਹਾਂ, ਉਹ ਪੰਥਕ ਪਾਰਟੀ ਦੇ ਲੀਡਰ ਵੀ ਡੇਰਿਆਂ ਦੇ ਗੇੜੇ ਕੱਢਣ ਨੂੰ ਹੁਣ ਉਤਾਵਲੇ ਹੋਏ ਪਏ ਨੇ। ਉਹ ਪੰਥਕ ਪਾਰਟੀ ਦੇ ਸਿੱਖ ਲੀਡਰ ਹੁਣ ਡੇਰਿਆਂ 'ਚ ਜਾ ਕੇ ਤੇ ਹੱਥ ਜੋੜ ਕੇ ਬੈਠ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ।
ਉਹੀ ਲੀਡਰ, ਉਹੀ ਪੰਥਕ ਪਾਰਟੀ ਜਿਹੜੀ ਗੁਰੂ ਮਾਨਿਓ ਗ੍ਰੰਥ ਦੇ ਸਿਧਾਂਤ ਨੂੰ ਮੰਨਦੀ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਤੋਂ ਅਲੱਗਾ ਹੋਰ ਕਿਸੇ ਦੇ ਸਾਹਮਣੇ ਮੱਥੇ ਟੇਕਣ ਤੋਂ ਗੁਰੇਜ਼ ਕਰਦੀ ਹੈ, ਉਹੀ ਪਾਰਟੀ ਹੁਣ ਡੇਰਿਆਂ ਦੇ ਫੇਰੇ ਕੱਢ ਰਹੀ ਹੈ। ਆਪਣੇ ਆਪ 'ਚ ਸਵਾਲ ਤਾਂ ਖੜਨਗੇ। ਖੈਰ, ਸਿਆਸਤ ਹੈ, ਕਹਿੰਦੇ ਸਿਆਸਤ ਕੁਝ ਵੀ ਕਰਾ ਸਕਦੀ ਹੈ, ਕੁਰਸੀ ਦੀ ਚਾਹਤ, ਕੁਰਸੀ ਦੀ ਲਾਲਸਾ ਕੁਝ ਵੀ ਕਰਾ ਸਕਦੀ ਹੈ। ਔਰ ਸ਼ਾਇਦ ਇਹੀ ਕਾਰਨ ਹੈ ਕਿ ਹੁਣ ਪੰਥਕ ਪਾਰਟੀ ਵੀ ਡੇਰਿਆਂ ਦੇ ਗੇੜੇ ਕੱਢ ਰਹੀ ਹੈ। ਹਾਲਾਂਕਿ ਲੰਘੇ ਕੱਲ ਮਹਿੰਦਰ ਕੇਪੀ ਜਾਂਦੇ ਨੇ, ਜਾ ਕੇ ਕੀ ਕੁਝ ਕਹਿੰਦੇ ਨੇ, ਮੀਡੀਆ ਨਾਲ ਰਾਬਤੇ ਦੌਰਾਨ ਕੀ ਬਿਆਨ ਦਿੱਤਾ, ਆਓ ਉਹ ਸੁਣ ਲੈਂਦੇ ਹਾਂ।
ਸ਼ੁਰੂ ਹੋ ਗਏ ਸਮਾਂ ਅੱਜ ਤੋਂ ਪਹਿਲੇ ਦਿਨ।
ਦੇਖੋ, ਜਦੋਂ ਵੀ ਕਿਸੇ ਨੂੰ ਕੋਈ ਪ੍ਰਾਪਤੀ ਹੁੰਦੀ ਹੈ, ਚਾਹੇ ਜਿੱਦਾਂ ਮੈਨੂੰ ਹੁਣ ਟਿਕਟ ਦੀ ਪ੍ਰਾਪਤੀ ਹੋਈ ਹੈ, ਅਕਾਲੀ ਦਲ ਦੇ ਵਿੱਚ ਮੈਂ ਜੁਆਇਨ ਕੀਤਾ, ਤੇ ਮਨ ਦੇ ਵਿੱਚ ਉਹ ਹੁੰਦਾ ਵੀ ਆਪਣੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਈਏ, ਉਹਨਾਂ ਦਾ ਆਸ਼ੀਰਵਾਦ ਲਈਏ ਔਰ ਸ਼ੁਕਰਾਨਾ ਕਰੀਏ। ਅੱਜ ਅਸੀਂ ਸਾਰੇ ਸਾਡੇ ਸਾਥੀ ਅਸੀਂ ਇੱਥੇ ਮੱਥਾ ਟੇਕਣ ਆਏ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਔਰ ਗੁਰੂ ਮਹਾਰਾਜ ਬਾਬਾ ਜੀ ਦਾ ਆਸ਼ੀਰਵਾਦ ਲਿਆ, ਉਹਨਾਂ ਦਾ ਧੰਨਵਾਦ ਕੀਤਾ। ਔਰ ਅਸੀਂ ਚਾਹੁੰਦੇ ਹਾਂ ਕਿ ਜੋ ਪੰਜਾਬ ਦਾ ਇਹ ਇਲੈਕਸ਼ਨ ਹੈ ਉਹ ਨਿਸ਼ਪਕਸ਼ ਹੋਵੇ, ਕਿਉਂਕਿ ਅੰਦਰ ਵੀ ਬਾਬਾ ਜੀ ਕਹਿ ਰਹੇ ਸੀ ਕਿ ਵੋਟਾਂ ਜਿਹੜੀਆਂ ਬੈਲਟ ਨਾਲ ਹੋਣੀਆਂ ਜਾਂ ਮਸ਼ੀਨਾਂ ਨਾਲ ਹੋਣੀਆਂ, ਤੇ ਅਸੀਂ ਉਹਨਾਂ ਨੂੰ ਕਹਿ ਰਹੇ ਸੀ ਮਸ਼ੀਨਾਂ ਨਾਲ ਹੋਣੀਆਂ। ਉਹਨਾਂ ਦਾ ਇਹ ਖਦਸ਼ਾ ਸੀ ਕਿ ਸ਼ਾਇਦ ਮਸ਼ੀਨਾਂ ਦੇ ਵਿੱਚ ਕੋਈ ਇੱਦਾਂ ਦੀ ਗੜਬੜ ਹੁੰਦੀ ਹੈ। ਤੋ ਇਹ ਮਹਾਂਪੁਰਸ਼ਾਂ ਦਾ ਵੀ ਇਹ ਬਚਨ ਹੈ ਔਰ ਲੋਕਾਂ ਦੇ ਵਿੱਚ ਵੀ ਇਸ ਗੱਲ ਦਾ ਡਰ ਔਰ ਸਹਿਮ ਹੈ। ਪਰ ਮੈਂ ਸਮਝਦਾ ਕਿ ਅਸੀਂ ਅੱਜ ਇਹਨਾਂ ਦੇ ਆਸ਼ੀਰਵਾਦ ਲੈ ਕੇ ਕੰਮ ਜਿਹੜਾ ਸਾਡਾ ਸ਼ੁਰੂ ਕੀਤਾ। ਪਹਿਲਾਂ ਸਵੇਰੇ ਦਰਬਾਰ ਸਾਹਿਬ ਨਤਮਸਤਕ ਹੋਏ, ਉਸ ਤੋਂ ਬਾਅਦ ਅਸੀਂ ਦੁਰਗਿਆਣਾ ਮੰਦਿਰ ਗਏ, ਉਸ ਤੋਂ ਬਾਅਦ ਹਨੂੰਮਾਨ ਮੰਦਿਰ ਗਏ, ਉਸ ਤੋਂ ਬਾਅਦ ਰਾਮ ਤੀਰਥ ਜਾ ਕੇ ਇੱਥੇ ਆਏ ਹਾਂ। ਹੁਣ ਇਸ ਤੋਂ ਬਾਅਦ ਹੋਰ ਬਾਕੀ ਦੇ ਜਿਹੜੇ ਜਿਹੜੇ ਸਾਡੇ ਸਥਾਨਕ ਗੁਰੂ ਘਰ ਹੈ, ਗੁਰੂ ਧਾਮ ਹੈ, ਉੱਥੇ ਜਾ ਕੇ ਆਸ਼ੀਰਵਾਦ ਅਸੀਂ ਲੈਣਾ।
ਅੱਜ ਚੰਨੀ ਸਾਹਿਬ ਨਾਲ ਵੀ ਮੁਲਾਕਾਤ ਹੋਈ, ਉਹਨਾਂ ਨੂੰ ਸਵਾਲ ਕੀਤਾ ਗਿਆ ਕਿਸ ਤਰ੍ਹਾਂ ਦੇਖ ਰਹੇ ਹੋ ਕੰਪੀਟੀਸ਼ਨ, ਤਾਂ ਕਹਿੰਦੇ ਮੈਂ ਕੇਪੀ ਸਾਹਿਬ ਤੇ ਕੋਈ ਗੱਲ ਨਹੀਂ ਕਹੂੰਗਾ, ਉਹ ਮੇਰੇ ਰਿਸ਼ਤੇਦਾਰ ਵੀ, ਤੇ ਉਹਨਾਂ ਤੇ ਮੈਂ ਕੋਈ ਬਿਆਨਬਾਜ਼ੀ ਨਹੀਂ ਕਰੂੰਗਾ।
ਨਹੀਂ, ਦੇਖੋ, ਇਹ ਸ਼ਿਸ਼ਟਾਚਾਰ ਵੀ ਇਹੀ ਕਹਿੰਦਾ ਔਰ ਵੈਸੇ ਵੀ ਨਹੀਂ ਬਣਦਾ। ਅਸੀਂ ਤਾਂ ਰਿਸ਼ਤੇਦਾਰੀ ਆ ਸਾਡੀ, ਲੇਕਿਨ ਪਾਰਟੀ ਦਾ ਕੰਮ ਉਹਨਾਂ ਨੇ ਕਰਨਾ, ਅਸੀਂ ਆਪਣੀ ਪਾਰਟੀ ਦਾ ਕੰਮ ਕਰਨਾ। ਜਿਹੜੇ ਜਿਹੜੇ ਵਿਊ ਪੁਆਇੰਟ ਸਾਡੀ ਪਾਰਟੀ ਦੇ ਆ ਉਹ ਅਸੀਂ ਰੱਖਣੇ, ਜਿਹੜੇ ਉਹਨਾਂ ਦੀ ਪਾਰਟੀ ਦੇ ਵਿਊ ਪੁਆਇੰਟ ਆ ਉਹ ਲੋਕਾਂ ਨੂੰ ਦੱਸਣੇ। ਫੈਸਲਾ ਤਾਂ ਲੋਕਾਂ ਨੇ ਕਰਨਾ। ਇੱਕ ਦੂਜੇ ਤੇ ਕੋਈ ਇਦਾਂ ਦੀ ਗੱਲ ਕਰਕੇ ਮੰਦੀ ਸ਼ਬਦਾਵਲੀ ਬੋਲ ਕੇ ਕੋਈ ਬਹੁਤ ਵੱਡਾ ਨਹੀਂ ਬਣਦਾ ਬੰਦਾ। ਹਮੇਸ਼ਾ ਹੀ ਬੰਦੇ ਨੂੰ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ। ਉਹ ਵੀ ਮਰਿਆਦਾ 'ਚ, ਮੈਂ ਵੀ ਮਰਿਆਦਾ 'ਚ ਹਾਂ, ਤੇ ਇਸ ਕਰਕੇ ਸਾਡਾ ਤਾਂ ਕੋਈ ਕੰਪੀਟੀਸ਼ਨ ਇਹਨਾਂ ਚੀਜ਼ਾਂ ਦਾ ਨਹੀਂ ਹੈ। ਸਾਡਾ ਤਾਂ ਸਿਰਫ ਕੰਪੀਟੀਸ਼ਨ ਹੈ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਪੰਜਾਬ ਦੇ ਜਿਹੜਾ ਸਹੀ ਮਾਇਨੇ 'ਚ ਪੰਜਾਬ ਦਾ ਵਾਰਿਸ ਹੈ, ਉਸ ਨੂੰ ਅਸੀਂ ਤਕੜੇ ਕਰਨਾ। ਲੋਕੀ ਹੁਣ ਕਈ ਵਾਰੀ ਕਹਿ ਰਹੇ ਆ ਜੀ ਅਕਾਲੀ ਦਲ ਡਾਊਨ ਹੋ ਗਿਆ ਜੀ, ਫਲਾਨਾ ਹੋ ਗਿਆ। ਕੋਈ ਇਦਾਂ ਦੀ ਸਮੱਸਿਆ ਨਹੀਂ ਹੁੰਦੀ। ਹਰ ਗੱਲ ਦੇ ਵਿੱਚ ਜਦੋਂ ਤੁਸੀਂ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਆ ਆਪਣੀ ਗੱਲ, ਤਾਂ ਲੋਕ ਜਦੋਂ ਸੁਣਦੇ ਆ ਤੇ ਉਹ ਐਕਸੈਪਟ ਕਰਦੇ ਆ। ਹਮੇਸ਼ਾ ਅਕਾਲੀ ਦਲ ਨੇ ਪੰਜਾਬ 'ਚ ਰਾਜ ਕੀਤਾ, ਬੜਾ ਲੰਬਾ ਸਮਾਂ ਰਾਜ ਕੀਤਾ। ਤੋ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਇਹ ਮੇਰੀ ਆਪਣੀ ਸੋਚ ਹੈ। ਤੇ ਅਕਾਲੀ ਦਲ ਮਜ਼ਬੂਤ ਹੋਏਗਾ ਤਾਂ ਪੰਜਾਬ ਜਿਹੜਾ ਹੋਰ ਮਜ਼ਬੂਤ ਹੋਏਗਾ।
Subscribe to One India channel and never miss an update.